ਸਾਡੇ ਸਾਰੇ ਨੂੰ ਬੜੀ ਖੁਸ਼ੀ ਸੀਗੀ ਮੇਰੇ ਪਾਪਾ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਹੈ ਅਸੀਂ ਸਾਰੇ ਬੜੇ ਖੁਸ਼ ਸੀਗੇ ਤੇ ਪਹਿਲੀ ਵੀ ਸਨਮਾਨਤ ਹੋਇਆ ਕਿ ਜਾਂ ਪਹਿਲੀ ਵੀ ਤੁਹਾਨੂੰ ਕਵਾਲਿਟੀ ਦਾ ਨਹੀਂ ਪਹਿਲੇ ਵੀ ਕੀਤਾ ਗਿਆ ਪਹਿਲੀ ਵਾਰ ਪਹਿਲਾਂ ਇੱਕ ਵਾਰੀ ਘੰਟਾ ਮਿਲਿਆ ਸੀਗਾ ਤੇ ਇੱਕ ਵਾਰੀ ਪੈਨ ਮਿਲਿਆ ਸੀਗਾ ਤੇ ਕੀ ਗੱਲਾਂ ਚਾਹੋਗੇ ਇਸ ਤਰ੍ਹਾਂ ਲੋਕੀ ਜਿਹੜਾ ਇਹਦਾ ਮਾਸਕ ਆ ਦੇ ਲਾਪੇ ਨੇ ਤੁਸੀਂ ਨੂੰ ਢਾੜ ਦਿੱਥਿਆ ਨੂੰ ਹਾਂਜੀ ਕੀ ਗੱਲਾਂ ਚਾਹੋਗੇ ਇਹ ਇਹ ਕੀ ਬੜੀ ਖੁਸ਼ੀ ਹੁੰਦੀ ਵੇਖ ਕੇ ਜਦੋਂ ਆਪਣੇ ਪਰਿਵਾਰ ਨੂੰ ਸਤਿਕਾਰ ਮਿਲਦਾ ਆਪਣੇ ਪਿਤਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਹ ਸਾਰਾ ਕੁਝ ਵੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਰਿਵਾਰ ਤੇ ਇਲਾਕੇ ਵਿੱਚ ਕਿੰਨੀ ਖੁਸ਼ੀ ਲੈ ਰਿਆ ਸਾਰੇ ਬੜੇ ਖੁਸ਼ ਨੇ ਸਾਡੇ ਲਾਗੇ ਤੇ ਤੁਸੀਂ ਵੱਡੇ ਆ ਕੋਈ ਕੀ ਬਣਾ ਟਰਾਈ ਕਰੇ ਹਾਂਜੀ ਮੈਂ ਵੱਡੇ ਕੋਈ ਡਾਕਟਰ ਬਣਾਣਾ ਚਾਹੁੰਦੀ ਹਾਂ ਐਸੈਂਸ਼ੀਅਲੀ ਆਊਟਪੇਟੈਂਟ ਉਹ ਵੀ ਨਾਲ ਦੇ ਨਾਲ ਅਸੀਂ ਸਿੱਖੀ ਨੂੰ ਮਤਲਬ ਨਾਲ ਹੀ ਰੱਖਣਾ ਚਾਹੁੰਦੇ ਆ ਆਪਣੇ ਇਹਨਾਂ ਨੂੰ ਇੱਥੇ ਚੀਤੇ ਪਿੰਡ ਦੇ ਵਿੱਚ ਮਾਨ ਸਨਮਾਨ ਕੀਤਾ ਗਿਆ ਵਾ ਬਹੁਤ ਹਾਂ ਸੋਨੇ ਦੇ ਕੈਂਠੇ ਨਾਲ ਤੇ ਪਹਿਲੀ ਵਾਰੀ ਕੀਤਾ ਗਿਆ ਅੱਗੇ ਵੀ ਸਤਿ ਸਨਮਾਨ ਅੱਗੇ ਵੀ ਇਹਨਾਂ ਸੋਨੇ ਦੇ ਪੰਨਾ ਸਨਮਾਨਤ ਕੀਤਾ ਗਿਆ ਸੀ फेर ਇਹਨਾਂ ਦਾ ਹੋਰ ਟੌਲ ਪਿਆਣ ਤੋਂ ਇਹਨਾਂ ਨੂੰ ਕੈਂਠੇ ਨਾਲ ਉੱਥੇ ਵੀ ਸਨਮਾਨਤ ਕੀਤਾ ਗਿਆ ਸੀ ਹੁਣ ਇਹਨਾਂ ਪਿੰਡ ਚਿੱਤਿਆਂ ਤੋਂ ਇਹਨਾਂ ਨੂੰ ਸਨਮਾਨਤ ਕੀਤਾ ਗਿਆ ਹੈਗਾ ਕਿੰਨੀ ਖੁਸ਼ੀ ਆ ਪ੍ਰਵਾਹ ਬਹੁਤ ਖੁਸ਼ੀ ਆ ਕਿ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਇਲਾਕੇ ਦਾ ਕਿੰਨਾ ਕਨਾਲ ਤੋਂ ਬਹੁਤ ਨਕੇ ਬਹੁਤ ਨਾਕੇ ਦੇਸਾਂ ਦੇ ਇਸਾਂ ਵੀ ਇਹਨਾਂ ਨੇ ਨਾਮ ਰੋਸ਼ਨ ਕਰ ਦਿੱਤਾ ਹੈਗਾ ਇਲਾਕੇ ਦਾ ਕੀ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ ਹੁਣ ਇਸ ਤਰ੍ਹਾਂ ਦੇ ਲੋਕ ਦੇ ਵਜੀਦਾ ਇਹਨਾਂ ਦਾ ਮਾਨ ਸਨਮਾਨ ਕਰਨੇ ਸ਼ਿੱਧੇ ਰਾਹ ਪੈ ਗਏ ਨੇ ਹਾਂਜੀ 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 ਕਿ ਵੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਬੱਚਾ ਆਪਣਾ ਸੁਧਰਨਾਪ ਗੁਰੂ ਮਾਰਦਾ ਨਾਲ ਲੜ ਲੱਗਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਨਹੀਂ ਹੈਗਾ ਦਿੱਕਤ ਨਹੀਂ ਹੈਗੀ ਕਿ ਉਹ ਵੱਧ ਚੜ ਕੇ ਆਪਣਾ ਕੰਮ ਕਰ ਸਕਦੇ ਨੇ ਵਿਦੇਸ਼ਾਂ ਵਿੱਚ ਵੀ ਜਿਹੜੇ ਵੀਰ ਬੈਠੇ ਨੇ ਉਹਨਾਂ ਨੂੰ ਵੀ ਧੰਨਵਾਦ ਬਹੁਤ ਜਿਹੜਾ ਨੇ ਇਹਨਾਂ ਨੇ ਇੰਨਾ ਮਾਨ ਮਹਿਸੂਸ ਕੀਤਾ ਮਾਨ ਦਿੱਤਾ ਮੇਰੇ ਹਸਬੰਦ ਨੂੰ ਅਸੀਂ ਦੇਖਿਆ ਪਰਿਵਾਰ ਵਿੱਚ ਜਦੋਂ ਆਏ ਸੀ ਭਾਈ ਸਾਹਿਬ ਤੇ ਬੱਚਿਆਂ ਵੱਲੋਂ ਵੀ ਜਿਹੜਾ ਕੀ ਮੂੰਹ ਮਿੱਠਾ ਕਰਵਾ ਕੇ ਸੋਪਿਆਂ ਬਾਕੇ ਤੇ ਦੇ ਚੋਕੇ ਨੰਦ ਲੰਗਾ ਆਇਆ ਹਾਂਜੀ ਹਾਂਜੀ ਕੇਸ ਚਲੋ ਉਹ ਬਹੁਤ ਇੰਨਾ ਬੇਟੀਆਂ ਨੂੰ ਮਾਨ ਮਹਿਸੂਸ ਹੋ ਗਿਆ ਕਿ ਹਾਂ ਨੇ ਮੇਰੇ ਮੇਰੇ ਪਾਪਾ ਜਿਹੜੇ ਸਿੰਨਾ ਸੋਨੇ ਦੇ ਕੈਂਠੇ ਨਾਲ ਸਨਮਾਨਤ ਕੀਤਾ ਗਿਆ ਉਹਨਾਂ ਦੀ ਖੁਸ਼ੀ ਨੇ ਬਿਆਨ ਨਹੀਂ ਕਰ ਸਕਦੇ ਅਸੀਂ ਕਰਕੇ ਉਹਨਾਂ ਨੇ ਆਪਣੇ ਪਾਪਾ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੇ ਅੰਦਰ ਪੇ ਨੇੰਤਾ ਮੈਂ ਜੀ ਕਹਿੰਦਾ ਜੀ ਵਾਹਿਗੁਰੂ ਕਿਰਪਾ ਵਾਹਿਗੁਰੂ ਪਾਸ਼ਾ ਜੋ ਗੁਰੂ ਪਾਸ਼ਾ ਨੇ ਆਪਣੇ ਲੜ ਲਾ ਕੇ ਇਨੀ ਸ਼ੋਭਾ ਦਵਾਈ ਹੈ ਜੀ ਮਾਰੇ ਸੱਚੇ ਪਾਸ਼ਾ ਅਸੀਂ ਤਾਂ ਨੇ ਵੀ ਹਰ ਇੱਕ ਨੂੰ ਵੀ ਇਹ ਸ਼ੋਭਾ ਸਤਿਗੁਰੂ ਪਾਸ਼ਾ ਦਵਾਵੇ ਤੇ ਬੜੀ ਕਿਰਪਾ ਸਤਿਗੁਰੂ ਕਿਉਂਕਿ ਸਤਿਗੁਰੂ ਉਹ ਨਵਾਜਣ ਵਾਲਾ ਆਪ ਹੈ ਮੇਰਾ ਵਾਹਿਗੁਰੂ ਕਿਉਂਕਿ ਜੋ ਸੋਜੀ ਬਖਸ਼ਦਾ ਸਤਿਗੁਰ ਆਪਣੇ ਨਾਲ ਲਾ ਲਿੰਦਾ ਤੇ ਉਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਨ੍ਹਾਂ ਨੇ ਇਹ ਸੋਜੀ ਬਖਸ਼ ਕੇ ਗੁਰੂ ਪਸੰਦੀਪ ਸਿੰਘ ਨੂੰ ਆਪਣੇ ਨਾਲ ਜੋੜਿਆ ਤੇ ਆਪਰੇ ਬਹੁਤ ਲਹਿਰ ਹੈ ਗੁਰੂ ਕਿਰਪਾ ਦੀ ਮਾਰੇ ਪਾਜੀ ਸੰਦੀਪ ਸਿੰਘ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਜਿਲੇ ਦਾ ਨਾਰੋਚਨ ਗੁਰੂ ਰਾਮਦਾਸ ਜੀ ਨਗਰੀ ਦਾ ਨਾਰੋਚਨ ਕੀਤਾ 사ਤਗੁਰ ਸੱਚੇ ਪਾਸ਼ਾ ਨੇ ਮਹਾਰਾਜ ਬਹੁਤ ਕਿਰਪਾ ਜੀ ਬਹੁਤ ਕਿਰਪਾ ਵਾਏ ਹਰ ਕੋ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਮ ਪਿੰਡ ਮਹਿਮੇਨ ਨਾਲ ਦੇ ਨਾਲ ਜਾਣਿਆ ਜਾਂਦਾ ਜੋ ਪਿੰਡ ਮਹਿਮੇਨ ਤੋਂ ਭਾਈ ਸੰਦੀਪ ਸਿੰਘ ਆਗੇ ਜੀ ਉਹਦਾ ਨਾਮ ਨਾਲ ਨਵਾਜਿਆ ਜਾਂਦਾ ਬਾਈ ਬਹੁਤ ਖੁਸ਼ੀ ਆ ਜੀ ਪਰਿਵਾਰ ਦੇ ਵਿੱਚ ਤੁਸੀਂ ਵੇਖ ਹੀ ਰਹੇ ਜੇ ਸਾਰੇ ਜੀ ਪਰਿਵਾਰ ਦੇ ਇਕੱਠੇ ਹੋਏ ਆ ਜੀ ਬਹੁਤ ਖੁਸ਼ੀ ਆ ਜੀ ਤੇ ਪਹਿਲੇ ਵੀ ਸਨਮਾਨ ਕੀਤਾ ਕਿ ਜੰਗੀ ਹੋਇਆ ਇਹਨਾਂ ਨੂੰ ਨਹੀਂ ਪਹਿਲਾਂ ਵੀ ਦੋ ਸਨਮਾਨ ਪਹਿਲਾਂ ਹੋ ਚੁੱਕੇ ਆ ਇੱਕ ਸੋਨੇ ਦਾ ਪਿੰਡ ਦੇ ਨਾਲ ਤੇ ਇੱਕ ਸੋਨੇ ਦੇ ਗੈਂਠੇ ਦੇ ਨਾਲ ਇਹ ਤੀਸਰਾ ਸਨਮਾਨ ਤੇ ਆ ਜੀ ਕਿੰਨਾ ਚੰਗਲਾ ਦਾ ਜਿਹੜਾ ਇਲਾਕੇ ਦਾ ਨਾਮ ਹੈ ਬਹੁਤ ਖੁਸ਼ੀ ਹੁੰਦੀ ਹੈ ਜੀ ਜਿਹਨੂੰ ਆਪਣਾ ਪਰਿਵਾਰ ਆਪਣੇ ਭੈਣ ਭਰਾ ਆਪਣਾ ਨਾਮ ਰੌਸ਼ਨ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਮੈਮਾ ਪਿੰਡ ਚ ਕਿੰਨੀ ਚਰਚਾ ਕੀਤੀ ਜੀ ਮੈਮੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਦੇ ਵਿੱਚ ਬਹੁਤ ਚਰਚਾ ਹੋਇਆ ਜੀ ਸਾਰਾ ਮੈਮਾ ਹੀ ਤਕਰੀਬਨ ਹੋਮਾਵਾ ਆ ਕੇ ਪਹੁੰਚਿਆ ਵਾ ਸਾਰਿਆਂ ਨੇ ਆਣ ਕੇ ਵਧਾਈ ਦਿੱਤੀ ਆ ਹੌਂਸਲਾ ਵਧਾਈ ਕਰਕੇ ਗਏ ਆ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਪੰਜਾਬ ਤੋਂ ਗਏ ਨੇ ਐਨਆਰਆਈ ਵੀ ਉਹਨਾਂ ਵੱਲੋਂ ਸਨਮਾਨ ਦਿੱਤਾ ਗਿਆ ਆ ਆਪਣੀ ਬੇਸਮਝ ਕਰਕੇ ਹਾਂ ਜੀ ਉਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੋ ਆਪਣੇ ਪੰਜਾਬ ਬਾਰੇ ਬਹੁਤ ਸੋਚਦੇ ਆ ਪਿਛੇ ਫਿਕਰ ਰੱਖਦੇ ਆ ਆਪਣੇ ਭੈਣ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਕਰਦੇ ਆ ਧੰਨਵਾਦ ਹੈ ਜੀ ਉਹਨਾਂ ਦਾ ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਕਿ ਅਸੀਂ ਗੁਰੂ ਦਾ ਜਸ ਕਰ ਸਕੀਏ ਫਿਰ ਉਹਨਾਂ ਵੀਰਾਂ ਦਾ ਧੰਨਵਾਦ ਹੈ ਵੀਰ ਜਗਰੂਪ ਸਿੰਘ ਜੋ ਯੂਕੇ ਦੀ ਧਰਤੀ ਤੇ ਵੀਰ ਜਗਦੀਪ ਸਿੰਘ ਕਤਰ ਦੀ ਧਰਤੀ ਤੇ ਆ ਵੀਰ ਪਰਮਜੀਤ ਸਿੰਘ ਚੀਟਿਆਂ ਤੋਂ ਸਾਰੇ ਵੀਰਾਂ ਨੇ ਰਲ ਕੇ ਨਾਲ ਸਮੁੱਚੇ ਚੀਤੇ ਨਗਰ ਦੀ ਸੰਗਤ ਨੇ ਰਲ ਕੇ ਜੋ ਇਹ ਸਾਡੀ ਜਥੇ ਨੂੰ ਮੈਨੂੰ ਇਕੱਲੇ ਨੂੰ ਨਹੀਂ ਮੇਰੇ ਸਾਥੀਆਂ ਸਮੇਤ ਵੀਰ ਗੁਰਸ਼ਰਨ ਸਿੰਘ ਕੋਟਖੈਰਾ ਵੀਰ ਸ਼ੇਰ ਸਿੰਘ ਮੇਰੇ ਸਾਥੀ ਨੇ ਸਾਰੇ ਜਥੇਦਾਰਾਂ ਨੇ ਸਨਮਾਨ ਕੀਤਾ ਏ ਤੇ ਮੈਰੇ ਇਕੱਲੇ ਜਥੇ ਦਾ ਸਨਮਾਨੀਏ ਸਮੁੱਚੇ ਕਵੀਸ਼ਰ ਜਗਤ ਦਾ ਸਨਮਾਨ ਹੈ ਤੇ ਉਸ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਅਸੀਂ ਜੇ ਵਿਖਦੇ ਪਜਾਤਰ ਗਏ ਗੁਰਦੇ ਵਜੀਦ ਨੇ ਜਾਂ ਕੀਤਰੀ ਨੇ ਜਾਂ ਢਾਡੀ ਜਥੇ ਨੇ ਇਹਨਾਂ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ ਕਿ ਜਦੋਂ ਤੁਹਾਨੂੰ ਇਸ ਤਰ੍ਹਾਂ ਮਾਨ ਸਨਮਾਨ ਦਿੰਦੇ ਨੇ ਤਾਂ ਕਿੰਨਾ ਚੰਗਾ ਲੱਗਦਾ ਤੇ ਸਨੇਹਕ ਦਿਨਾ ਚਾਹੋਗੇ ਬਹੁਤ ਖੁਸ਼ੀ ਹੁੰਦੀ ਹੈ ਕੋਈ ਕਿਸੇ ਵੀ ਖੇਤਰ ਵਿੱਚ ਜਦੋਂ ਮਿਹਨਤ ਕਰਦਾ ਹੈ ਤੇ ਜਦੋਂ ਉਹਨੂੰ ਸਨਮਾਨ ਮਿਲਦਾ ਹੈ ਸਨਮਾਨ ਦੀ ਕੀਮਤ ਕੋਈ ਨਹੀਂ ਹੁੰਦੀ ਉਹ ਭਾਵੇਂ ਛੋਟੀ ਕੀਮਤ ਦਾ ਹੋਵੇ ਭਾਵੇਂ ਵੱਡੀ ਦਾ ਪਰ ਉਹਦੇ ਵਿੱਚੋਂ ਹੌਸਲਾ ਬੜਾ ਵੱਡਾ ਮਿਲਦਾ ਤੇ ਫਿਰ ਜਿਸ ਦਾ ਸਨਮਾਨ ਹੁੰਦਾ ਹੈ ਉਸ ਇਕੱਲੇ ਨੂੰ ਹੌਸਲਾ ਨਹੀਂ ਉਸ ਖੇਤਰ ਵਿੱਚ ਜੁੜੇ ਹੋਏ ਸਾਰੇ ਲੋਕਾਂ ਨੂੰ ਹੌਸਲਾ ਮਿਲਦਾ ਕਿ ਅੱਜ ਇਹਨਾਂ ਦਾ ਸਨਮਾਨ ਹੋਇਆ ਕੱਲ ਨੂੰ ਸਾਡੀ ਵੀ ਵਾਰੀ ਹੋਵੇਗੀ ਉਹ ਇਸ ਕਰਕੇ ਉਹ ਹੋਰ ਦੁੱਗਣੀ ਮਿਹਨਤ ਕਰਦੇ ਨੇ ਪਰ ਜਿਨ੍ਹਾਂ ਦੇ ਹਾਲਾਤ ਅਸੀਂ ਆਖਦੇ ਹਾਂ ਕਿ ਬਹੁਤੇ ਵਧੀਆ ਨਹੀਂ ਪਰ ਮੇਰੀ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਗੁਰੂ ਕੇ ਵਜ਼ੀਰਾ ਨੂੰ ਨਹੀਂ ਸੰਭਾਲਿਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਕੇ ਵਜ਼ੀਰ ਲੱਭਣੇ ਢਾਡੀ ਕਵੀਸ਼ਰ ਲੱਭਣੇ ਬੜੀ ਮੁਸ਼ਕਲ ਹੋਣਗੇ ਵੈਸੇ ਕਦੇ ਖਤਮ ਨਹੀਂ ਹੋ ਸਕਦੇ ਇਹ ਤੇ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਬੜੀ ਰਹਿਮਤ ਹੈ ਪਰ ਇਹਨਾਂ ਦਾ ਜੰਨਾ ਵੀ ਅਸੀਂ ਸਤਕਾਰ ਕਰ ਲਈਏ ਉਹਨਾਂ ਥੋੜਾ ਹੋਵੇਗਾ ਸੋ ਮੇਰੀ ਬੇਨਤੀ ਹੈ ਕਿ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਸਿੰਘਾਂ ਦਾ ਜਿੰਨਾ ਵੀ ਤੁਸੀਂ ਸਤਿਕਾਰ ਕਰ ਸਕਦੇ ਹੋ ਓਨਾ ਹੀ ਥੋੜਾ ਹੈ ਮੇਰਾ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਹੈ ਕਿਉਂਕਿ ਪਹਿਲਾਂ ਬਾਬਾ ਦਰਸ਼ਨ ਸਿੰਘ ਜੀ ਤਾਬਸਰ ਵਾਲੇ ਉਹਨਾਂ ਵੱਲੋਂ ਪਿੰਡ ਕਰੀਕਲਾਂ ਫਿਰੋਜ਼ਪੁਰ ਦੀ ਧਰਤੀ ਤੇ ਸੋਨੇ ਦੇ ਪੈਨ ਦੇ ਨਾਲ ਸਾਡੇ ਜਥੇ ਨੂੰ ਸਨਮਾਨ ਕੀਤਾ ਗਿਆ ਫਿਰ ਜੁਲਾਈ ਮਹੀਨੇ ਵਿੱਚ ਨਗਰ ਰਟੌਲ ਦੀ ਧਰਤੀ ਤੇ ਐਨ ਆਰ ਆਈ ਵੀਰਾਂ ਵੱਲੋਂ ਤੇ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੋਨੇ ਦੇ ਕੈਂਠੇ ਦੇ ਨਾਲ ਸਨਮਾਨ ਕੀਤਾ ਗਿਆ ਤੇ ਹੁਣ ਇਹ ਤੀਸਰਾ ਸਨਮਾਨ ਸਾਨੂੰ ਇਸੇ ਹੀ ਸਾਲ ਦੇ ਵਿੱਚ ਸਾਡੇ ਐਨ ਆਰ ਆਈ ਭਰਾਵਾਂ ਵੱਲੋਂ ਦੇ ਕਰਕੇ ਨਵਾਜਿਆ ਗਿਆ